मन क्यों नहीं जोड़ता जी मन ज्योत स्वरूप है तो इतना कलेश क्यों है इतना दुख क्यों है जे मन आनंद स्वरूप है प्रकाश स्वरूप है तो इतना अंधेरा क्यों है इतना अंधकार क्यों है अगर मन अगम है तो इतना तुच्छ क्यों बने आया है। ऐसे सवाल जिस दिन पैदा होन ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕੋਈ ਸੁਨਨ ਦਾ ਪੁਰਸ਼ ਮਿਲਦਾ ਹੈ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਆਉਂਦੇ ਨੇ ਸਵਾਲ ਆਰਥਿਕ ਆਉਂਦੇ ਨੇ ਸਵਾਲ ਸਰੀਰਕ ਆਉਂਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੀਰਕ ਤਲ ਤੇ ਮੈਂ ਵੀ ਰੋਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿਨਾਂ ਦੇ ਗੋ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਆਉਂਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ। ਕੋ ਸੂਰਾ ਚੋਰ ਵੀਰ ਕੌਣ ਹੈ? ਸੁੰਦਰ ਕਵਨ ਕਹਾ ਜੋਗ ਕੋਸਾਰ। ਯੋਗ ਸਾਧਨਾ ਦਾ ਫਲ ਕੀ ਹੈ? ਸਤ ਸੰਗ ਕਰ ਰਹੇ ਹੋ ਇਹਦਾ ਕੀ ਫਲ ਹੈ? ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ? ਪੂਜਾ ਬਾਠ ਦਾਨ ਪੁੰਨ ਸਭ ਕਰ ਰਹੇ ਹੋ ਇਹਦਾ ਕੀ ਫਲ ਹੈ? अगर कोई प्रश्न करे तो इसका जवाब ਤੁਹਾਡੇ ਕੋਲ ਨਾ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋਸੂਰਾ ਸੁੰਦਰ ਕਵਨ ਕਹਾਂ ਜੋਗ ਕੋਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ ਇਸ ਨੂੰ ਬੜੇ ਖਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ ਔਰ ਬੜੇ ਅਰਦਾਸ ਵਿੱਚ ਡੰਗ ਨਾਲ हे ਗੁਰਦੇਵ ਇਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ ਦਸਮ ਗ੍ਰੰਥ ਦਾ ਟਿਕਾ ਕਰਦੇ ਆਇਆ ਉਹਨਾਂ ਨੇ ਕਲਮ ਬੰਦ ਕੀਤੇ ਨਹੀਂ ਪਹਿਲਾ ਠੀਕਾ ਉਹਨਾਂ ਦਾ ਹੀ ਸੀ ਅੱਜ ਤੋਂ 25-30 ਸਾਲ ਪਹਿਲੇ ਮੈਂ ਪੜਿਆ ਸੀ ਹੁਣ ਤੇ ਹੋਰ ਵੀ ਬੇਸ਼ਤਰ ਟੀਕੇ ਆ ਗਏ ਦੇ ਬੇਸਤਰ ਠੀਕਿਆਂ ਦੇ ਗਿਆਨੀ ਕਹਿੰਦੇ ਪੈਨੇ ਇਹ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ ਰੁੜ ਗਏ ਨੇ ਸਰਸਾਦੀ ਪੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾਦੀ ਨਦੀ ਚ ਨਹੀਂ ਰੁੜੇ ਇਹ ਸਵਾਲਾਂ ਦੀ ਬਾਣੀ ਹੈ ਕੋਸੂਰਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮਮਾ ਮਨ ਸੇਉ ਕਾਜ ਹੈ ਮਨ ਸਾ ਦੇ ਸਿਧ ਹੋਏ ਮਨ ਹੀ ਮਨ ਸੇਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਕਬੀਰ ਕਹਿੰਦੇ ਮੇਰਾ ਤੇ ਮਨ ਨਾਲ ਝਗੜਾ ਹੈ ਸਵੇਰੇ ਉੱਠਦਿਆਂ ਸਾਰ ਹੀ ਕਰਦਾ ਮਨ ਹਰ ਵਕਤ ਦੁਚਿੱਤਾ ਹੈ ਦੋ ਚਿੱਤ ਦੁਬਦਾ ਦੋ ਪਾਸੇ ਦਾ ਹੁੰਦਾ ਹੈ ਇੱਕ ਨਹੀਂ ਆਉਂਦਾ ਇਕਾਗਰ ਨਹੀਂ ਆਉਂਦਾ ਦੁਬਦਾ ਹੈ ਕਰਨਾ ਹੈ ਨਹੀਂ ਕਰਨਾ ਜਪਣਾ ਹੈ ਨਹੀਂ ਜਪਣਾ ਮੰਨਣਾ ਹੈ ਨਹੀਂ ਮੰਨਣਾ ਇਹਨੂੰ ਕਹਿੰਦੇ ਨੇ ਦੁਚਿੱਤਾ ਮਨ ਦੁਬਦਾ ਜਿਹਨੂੰ ਡਬਲ ਮਾਈਂਡ ਕਹਿ ਦੇ ਲੈਂਦਾ ਦੁਚਿੱਤਾ ਮਨ ਹਰ ਵਕਤ ਦੁਚਿੱਤਾ ਹੁੰਦਾ ਹੈ ਜਿਵੇਂ ਅੱਖਾਂ ਦੋ ਨੇ ਪੈਰ ਦੋ ਨੇ ਹੱਥ ਦੋ ਨੇ ਕੰਨ ਦੋ ਨੇ ਨਾਸਕਾ ਦੇ ਸوراਖ ਦੋogne ਭਾਵੇਂ ਜ਼ਬਾਨ ਇੱਕ ਹੈ ਪਰ ਇਹਦੇ ਕੰਨ ਕੰਮ ਦੋ ਨੇ ਬੋਲਦੀ ਹੈ ਰਸ ਲੈਂਦੀ ਹੈ ਇਸ ਤਰ੍ਹਾਂ ਮਨ ਵੀ ਦੋ ਨੇ ਇੱਕ ਦੇ ਚੋਂ ਸੰਕਲਪ ਨਿਕਲਦਾ ਹੈ ਇੱਕ ਦੇ ਚੋਂ ਵਿਕਲਪ ਨਿਕਲਦਾ ਹੈ ਜਿਵੇਂ ਅਸੀਂ ਦੋ ਹੱਥਾਂ ਨੂੰ ਕੰਮ ਇੱਕ ਦੇਨੇ ਦੋ ਪੈਰਾਂ ਨੂੰ ਮਾਰਗ ਇੱਕ ਦੇਨੇ ਇਹ ਥੋੜੀ ਹੈ ਇੱਕ ਹੱਥ ਬਣਾਵੇ ਦੂਜਾ ਤੋੜ ਦੇਵੇ ਇੱਕ ਪੈਰ ਸੱਜੇ ਪਾਸੇ ਜਾਵੇ ਖੱਬੇ ਪਾਸੇ ਜਾਵੇ ਉੱਥੇ ਡੈਡਰੀ ਹੋ ਜਾਵਾਂਗੇ ਚੱਲ ਥੋੜੀ ਸਕਾਂਗੇ ਸੱਜੀ ਅੱਖ ਸੱਜੇ ਪਾਸੇ ਦੇਖੇ ਖੱਬੀ ਖੱਬੇ ਪਾਸੇ ਦੇਖੇ ਕੁਝ ਵੀ ਨਹੀਂ ਦੇਖ ਸਕਾਂਗੇ ਦੋ ਕੰਨਾਂ ਨੂੰ ਸ਼ਬਦ ਇੱਕ ਦੇਣਾ ਹੈ ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦੇਣੀ ਹੈ ਦੋ ਪੈਰਾਂ ਨੂੰ ਮਾਰਗ ਇੱਕ ਦੇਣਾ ਹੈ ਦੋ ਹੱਥਾਂ ਨੂੰ ਕੰਮ ਇੱਕ ਦੇਣਾ ਹੈ ਦੋ ਮਨਾਂ ਨੂੰ ਸੰਕਲਪ ਇੱਕ ਦੇਣਾ ਹੈ ਯਾਦ ਇੱਕ ਦੇਣੀ ਹੈ ਵਿਚਾਰ ਇੱਕ ਦੇਣੀ ਹੈ ਤਾਂ ਇਕਾਗਰਤਾ ਆਉਂਦੀ ਹੈ ਉਂਝ ਨਹੀਂ ਆਉਂਦੀ ਮਨ ਦੇ ਚ ਹਰ ਵਕ ਦੁਬਦਾ ਹੁੰਦੀ ਇਹ ਦੁਬਦਾ ਕਿਵੇਂ ਮਿਟਦੀ ਹੈ ਔਰ ਦੁਬਦਾਂ ਦੇ ਮਿਟਦਿਆਂ ਉਹ ਇੱਕ ਪ੍ਰਗਟ ਹੋ ਜਾਂਦਾ ਹੈ ਅਜੇ ਮਨ ਦੋ ਨੇ ਮਨ ਇੱਕ ਹੋਵੇ ਤਾਂ ਇੱਕ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਇੱਕ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਹੈ ਤੋਂ ਸਤਗੁਰ ਇਹ ਪ੍ਰਸ਼ਨ ਕਰਦੇ ਨੇ ਕੋਸੂਰਾ ਸੁੰਦਰ ਕਵਨ ਕਹਾ ਜੋਗ ਕੋਸਾਰ ਸਮਾਂ ਤੇ ਹੋਣ ਲੱਗਾ ਇੱਕ ਨੁਕਤਾ ਮੈਂ ਬਿਆਨ ਕਰਾਂਗਾ ਬਾਕੀ ਫਿਰ ਮਨ ਜੀਤਾ ਸੂਰਾ ਹੈ ਸੁੰਦਰ ਹੈ ਗੁਣਮਾਨ ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ ਸੂਰਬੀਰ ਕੌਣ ਹੈ ਬਾਦਰ ਕੌਣ ਹੈ ਜੋ ਕਿਸੇ ਦਾ ਮੁਲਕ ਜਿੱਦਦਾ ਪਿਆ ਕੌਮਾਂ ਨੂੰ ਜਿੱਦਦਾ ਫਿਰ ਦੂਸਰਿਆਂ ਨੂੰ ਜਿੱਦਦਾ ਫਿਰਦਾ ਹੈ ਨਹੀਂ ਜਿਨੇ ਆਪਣਾ ਮਨ ਜਿੱਤ ਲਿਆ ਸੂਰਬੀਰ ਹੈ ਜਿਨੇ ਆਪਣੇ ਮਨ ਨੂੰ ਕਾਬੂ ਕਰ ਲਿਆ ਸੂਰਬੀਰ ਹੈ ਮਨ ਜੀਤੇ ਜਗ ਜੀਤੇ ਦੂਸਰੇ ਨੂੰ ਜਿੱਤਣ ਵਾਸਤੇ ਚਾਰ ਗੁਣ ਜਾਈਦੇ ਨੇ ਉਸ ਦਿਨ ਮੈਂ ਖੁਲਾਸਾ ਕੀਤਾ ਸੀ ਸ਼ਾਮ-ਦਾਮ-ਡੰਡ-ਬੇਦ ਮਨ ਨੂੰ ਜਿੱਤਣ ਵਾਸਤੇ ਦਇਆ ਤੇ ਸੰਤੋਖ ਇਹ ਦੋ ਗੁਣ ਨੇ ਜਿਵੇਂ ਦੋ ਪੈਰਾਂ ਨਾਲ ਅਸੀਂ ਚੱਲਦੇ ਹਾਂ ਨਾ ਧਰਮ ਦੇ ਇਹ ਦੋ ਗੁਣ ਨੇ ਦਇਆ ਸੰਤੋਖ ਧੌਲ ਧਰਮ ਦਇਆ ਕਾਪੂਤ ਸੰਤੋਖ ਥਾਪ ਰੱਖਿਆ ਜਨਸੋ ਦਿਆਲੂ ਹਿਰਦੇ ਚ ਸੇਵਾ ਦਾ ਜਨਮ ਹੁੰਦਾ ਹੈ ਸੰਤੋਖੀ ਹਿਰਦੇ ਚ ਸਿਮਰਨ ਦਾ ਜਨਮ ਹੁੰਦਾ ਹੈ ਹਿਰਦੇ ਦੇ ਸੰਤੋਖ ਨਹੀਂ ਇਹ ਸਿਮਰਨ ਨਹੀਂ ਕਰ ਸਕੇਗਾ ਕਰ ਹੀ ਨਹੀਂ ਸਕੇਗਾ ਸਿਮਰਨ ਕਰਨ ਬੈਠੇਗਾ ਨਿਰੰਕਾਰ ਦਾ ਸੰਸਾਰ ਚੇਤੇ ਆਵੇਗਾ ਨਿਰੰਕਾਰ ਨਹੀਂ ਸਿਮਰਨ ਕਰਨ ਬੈਠੇਗਾ ਪ੍ਰਮਾਤਮਾ ਦਾ ਪਦਾਰਤ ਚੇਤੇ ਆਣਗੇ ਪ੍ਰਮਾਤਮਾ ਨਹੀਂ ਸਿਮਰਨ ਕਰਨ ਬੈਠੇਗਾ ਕਰਤਾਰ ਦਾ ਇਹਨੂੰ ਪਰਵਾਰ ਚੇਤੇ ਆਵੇਗਾ ਕਰਤਾਰ ਨਹੀਂ ਦੇ ਆਲੋ ਨਹੀਂ ਹੈ ਤੇ ਇਹਨੇ ਸੇਵਾ ਕੀ ਕਰਨੀ ਹੈ ਤੇ ਹੁਣ ਮੈਂ ਅਰਜ਼ ਕਰਾਂ ਸੇਵਾ ਕਮਜ਼ੋਰ ਦੀ ਆਉਂਦੀ ਹੈ ਤਾਕਤਵਰ ਦੀ ਨਹੀਂ ਤਾਕਤਵਰ ਦੀ ਤੇ ਨੌਕਰੀ ਆਉਂਦੀ ਹੈ ਗੁਲਾਮੀ ਆਉਂਦੀ ਹੈ ਸੇਵਾ ਕਮਜ਼ੋਰ ਦੀ ਕਰੀਦੀ ਜਿਸ ਪਖ ਦੇ ਚ ਮਨੁੱਖ ਜਿੱਥੇ ਕਮਜ਼ੋਰ ਹੈ ਹਰ ਮਨੁੱਖ ਹਰ ਗਲ ਦੇ ਚ ਅੱਗੇ ਨਹੀਂ ਆਉਂਦਾ ਕਿਸੇ ਤਲ ਤੇ ਪਿੱਛੇ ਆਉਂਦਾ ਹੈ ਜਿਹੜਾ ਪਿੱਛੇ ਹੈ ਜਿਸ ਤਲ ਤੇ ਵੀ ਪਿੱਛੇ ਉਸ ਦੀ ਸੇਵਾ ਕਰਕੇ ਉਹਨੂੰ ਬਰਾਬਰੀ ਤੇ ਲੈਣਾ ਜਾਂ ਅੱਗੇ ਜਾਂਦਾ ਤੇ ਅੱਗੇ ਜਾਵੇ ਸੇਵਾ ਨਿਰੰਕਾਰ ਦੀ ਨਹੀਂ ਨਿਰੰਕਾਰ ਤੇ ਸਾਡੀ ਸੇਵਾ ਕਰ ਰਿਆ ਸੀ ਉਸ ਦੇ ਸਾਹਮਣੇ ਕਮਜ਼ੋਰ ਆ ਸੇਵਾ ਕਮਜ਼ੋਰ ਦੀ ਆਉਂਦੀ ਹੈ ਜਿਵੇਂ ਬੱਚਾ ਕਮਜ਼ੋਰ ਹੈ ਮਾਸੂਮ ਬੱਚਾ ਕਮਜ਼ੋਰ ਹੈ ਮਾਂ ਬਾਪ ਸੇਵਾ ਕਰਦੇ ਨੇ ਮਾਂ ਬਾਪ ਤਾਕਤਵਰ ਨੇ ਮਾਂ ਇਸ਼ਨਾਨ ਕਰਾ ਰਹੀ ਹੈ ਕਪੜੇ ਬਦਲ ਰਹੀ ਹੈ ਦੁੱਧ ਪਿਲਾ ਰਹੀ ਹੈ ਤਰ੍ਹਾਂ ਤਰ੍ਹਾਂ ਦੀ ਸੇਵਾ ਦੇ ਜੁਟੀ ਹੋਈ ਕਿਉਂਕਿ ਬੱਚਾ ਕਮਜ਼ੋਰ ਹੈ ਪਿਤਾ ਸੇਵਾ ਕਰ ਰਿਹਾ ਕਿਉਂਕਿ ਕਮਜ਼ੋਰ ਹੈ ਬੱਚਾ ਸੇਵਾ ਕਮਜ਼ੋਰ ਦੀ ਆਉਂਦੀ ਹੈ ਸਹਜੇ ਸਹਜੇ ਬੱਚਾ ਜਵਾਨ ਹੋ ਗਿਆ ਤਾਕਤਵਰ ਹੋ ਗਿਆ ਮਾਂ ਬਾਪ ਬੁੱਢੇ ਹੋ ਗਏ ਨੇ ਹੁਣ ਧਾਰਮਿਕ ਗ੍ਰੰਥ ਕਹਿੰਦੇ ਨੇ ਹੁਣ ਤੂੰ ਮਾਂ ਬਾਪ ਦੀ ਸੇਵਾ ਕਰ ਤੂੰ ਕਮਜ਼ੋਰ ਸੀ ਤਾਕਤਵਰ ਸੰ ਮਾਂ ਬਾਪ ਉਹ ਸੇਵਾ ਕਰਦੇ ਰਹੇ ਹੁਣ ਮਾਂ ਬਾਪ ਕਮਜ਼ੋਰ ਹੋ ਗਏ ਤੂੰ ਤਾਕਤਵਰ ਬਣ ਗਿਆ ਹੁਣ ਤੂੰ ਸੇਵਾ ਕਰ ਸੇਵਾ ਕਮਜ਼ੋਰ ਦੀ ਆਉਂਦੀ ਹੈ ਵਿੱਚ ਦੁਨੀਆਂ ਸੇਵ ਕਮਾਈਏ ਸੇਵਾ ਦੁਨੀਆਂ ਦੀ ਕਰੀਦੀ ਹੈ ਪ੍ਰਮਾਤਮਾ ਦੀ ਨਹੀਂ ਪ੍ਰਮਾਤਮਾ ਤੇ ਸਾਡੀ ਸੇਵਾ ਕਰ ਰਿਹਾ ਹੈ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੈ ਪਾਣੀ ਬਣ ਕੇ ਸਾਨੂੰ ਜੀਵਨ ਪਿਆ ਦਿੰਦਾ ਹੈ ਪਵਨ ਬਣ ਕੇ ਸਾਨੂੰ ਸਵਾਸ ਪਿਆ ਦਿੰਦਾ ਹੈ ਧਰਤੀ ਬਣ ਕੇ ਸਾਨੂੰ ਟਿਕਾਣਾ ਪਿਆ ਦਿੰਦਾ ਹੈ ਉਹ ਸਾਡੀ ਸੇਵਾ 'ਚ ਦਿਨ ਰਾਤ ਜੁਟਿਆ ਹੋਇਆ ਹੈ ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ ਉਹਦੇ ਸਾਹਮਣੇ ਅਸੀਂ ਕਮਜ਼ੋਰ ਹਾਂ ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸ ਦੇ ਨਾਲ ਜੁੜ ਜਾਈਏ ਸੇਵਾ ਸੰਸਾਰ ਦੀ ਹੁੰਦੀ ਹੈ ਔਰ ਕੌਣ ਕਰੇਗਾ ਜਿਹਦੇ ਅੰਦਰ ਦਇਆ ਹੈ ਸਿਮਰਨ ਨਿਰੰਕਾਰ ਦਾ ਹੁੰਦਾ ਔਰ ਕੌਣ ਕਰੇਗਾ ਜਿਹਦੇ ਅੰਦਰ ਸੰਤੋਖ ਹੈ ਸੰਤੋਖ ਸੰਤੁਸ਼ਟੀ ਲੋਭ ਨਹੀਂ ਹੈ ਲੋਭ ਸਦਾ ਉਸ ਨੂੰ ਵੇਖਦਾ ਜੋ ਨਹੀਂ ਹੈ ਸੰਤੋਖ ਉਸ ਨੂੰ ਦੇਖਦਾ ਜੋ ਹੈ ਜੋ ਹੈ ਠੀਕ ਹੈ ਜੈਸਾ ਹੈ ਠੀਕ ਲੋਭੀ ਦੇਖਦਾ ਉਸ ਨੂੰ ਜੋ ਨਹੀਂ ਹੈ ਜੋ ਹੈ ਇਹ ਠੀਕ ਨਹੀਂ ਇਹ ਠੀਕ ਨਹੀਂ ਲੋਭੀ ਦੀਆਂ ਨਜ਼ਰਾਂ ਹਮੇਸ਼ਾ ਦੂਜੇ ਦੇ ਘਰ ਤੇ ਆਉਂਦੀਆਂ ਨੇ ਲੋਭਾਦ ਦ੍ਰਿਸ਼ਟ ਪਰਗ੍ਰਹਿਹ ਜਦ ਬਿਦ ਆਚਰਣੰ ਭਗਤ ਜੈਦੇਵ ਜੀ ਕਹਿੰਦੇ ਨੇ ਲੋਭੀ ਆਚਰਣ ਹੀ ਨੋਂੜਦਾ ਹੈ ਕਿਉਂ ਉਹਦੀਆਂ ਨਜ਼ਰਾਂ ਦੂਸਰੇ ਤੇ ਆਉਂਦੀਆਂ ਅਸੰਤੁਸ਼ਟ ਹੈ ਤੇ ਅਸੰਤੁਸ਼ਟੀ ਦੇ ਦੋ ਰੂਪ ਮਨੇ ਗਏ ਨੇ ਪਰਿਵਾਰਿਕ ਅਸੰਤੁਸ਼ਟੀ ਆਰਥਿਕ ਅਸੰਤੁਸ਼ਟੀ ਦੋ ਤਰ੍ਹਾਂ ਦੀ ਅਸੰਤੁਸ਼ਟੀ ਜੋ ਪਰਿਵਾਰਿਕ ਤਲ ਤੇ ਅਸੰਤੁਸ਼ਟ ਹੈ ਐਸਾ ਮਨੁੱਖ ਲਬਣਾ ਤੇ ਬੜਾ ਔਖਾ ਹੈ ਜੋ ਪਰਿਵਾਰਿਕ ਤਰ ਤੇ ਪੂਰਾ ਸੰਤੁਸ਼ਟ ਹੋਵੇ ਅਸੰਤੁਸ਼ਟ ਮਿਲਦੇ ਨੇ ਵਿਜੈ ਜਿਹਾ ਭਰਾ ਚਾਹੀਦਾ ਸੀ ਵੈਸਾ ਨਹੀਂ ਹੈ ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਅਸੰਤੁਸ਼ਟ ਹੈ ਜੈਸੇ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ असंतुष्ट है जैसी पत्नी चाहिए थी वैसी नहीं है असंतुष्ट है जैसा पति चाहिए था वैसा नहीं है असंतुष्ट है इन्नू कहंदे ने पारिवारिक असंतोषी सारी दुनिया देच कुछ ना कुछ असंतुष्ट लोग मिलनगे कोई बरातों कोई पुत्रों तो कोई पत्नी तो कोई पति तो कोई मां-बाप तो मिलदे ने इन्नू कहंदे ने पारिवारिक असंतोषी व्यवहारिक असंतोषी ਜਿਤਨੀ ਪ੍ਰਾਪਤ ਹੈ ਜੋ ਕੁਝ ਮਿਲ ਰਿਹਾ ਹੈ ਸੰਤੁਸ਼ਟ ਨਹੀਂ ਹੈ ਸੰਤੁਸ਼ਟ ਨਹੀਂ ਹੈ ਤੋ ਜੋ ਸੰਤੁਸ਼ਟ ਨਹੀਂ ਹੈ ਲੋਭੀ ਹੈ ਲੋਭੀ ਦੀਆਂ ਨਜ਼ਰਾਂ ਦੂਜੇ ਤੇ ਆਉਂਦੀਆਂ ਨੇ ਦੂਜਿਆਂ ਦੇ ਪਰਿਵਾਰ ਤੇ ਆਉਂਦੀਆਂ ਨੇ ਦੂਜਿਆਂ ਦੀ ਧਨ ਸੰਪਦਾ ਤੇ ਆਉਂਦੀਆਂ ਇਹ ਵੀ ਮੈਂ ਅਰਜ਼ ਕਰਾਂ ਐਸੇ ਮਨੁੱਖ ਦੀਆਂ ਨਜ਼ਰਾਂ ਧਨ ਗੁਰੂ ਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਜ਼ਰਾਂ ਚੋਰ ਹੁੰਦੀਆਂ ਨੇ ਨਜ਼ਰਾਂ ਦੁਰਾਚਾਰੀ ਹੁੰਦੀਆਂ ਨੇ ਨਿਗਾਹਾਂ ਮਹਿਲੀਆਂ ਹੁੰਦੀਆਂ ਉਦੇ ਹੱਥ ਤੇ ਚੋਰ ਨਹੀਂ ਆਉਂਦੇ ਅੱਖਾਂ ਚੋਰ ਆਉਂਦੀਆਂ ਨੇ ਉਹਦਾ ਜਿਸਮ ਤੇ ਦੁਰਾਚਾਰੀ ਨਹੀਂ ਆਉਂਦਾ ਅੱਖਾਂ ਦੁਰਾਚਾਰੀ ਹੁੰਦੀਆਂ ਨੇ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹੋਂ ਤਾਂ ਕੇ ਬਲ ਜਾਈ ਮੈਂ ਉਸ ਤੋਂ ਸਦਕੇ ਜਾਣਾ ਜੋ ਆਪਣੀ ਦ੍ਰਿਸ਼ਟੀ ਨੂੰ ਬੰਧਨ ਪਾ ਲੈਂਦਾ ਹੈ ਬਈ ਨਹੀਂ ਦੂਜੇ ਦੇ ਧਨ ਤੇ ਨਹੀਂ ਜਾਣਾ ਦੂਜੇ ਦੇ ਤਨ ਤੇ ਨਹੀਂ ਜਾਣਾ ਆਪ ਦੀ ਗਿਆਤ ਲਈ ਅਰਸ਼ ਕਰਾਂ ਅੱਖਾਂ ਨੂੰ ਸੰਸਕ੍ਰਿਤ ਦੇ ਚ ਲੋਚਨ ਕਹਿੰਦੇ ਨੇ ਦੋਇ ਦੋਇ ਲੋਚਨ ਦੇਖਾ ਲੋਚਨ ਤੋਂ ਮੁਰਾਦ ਅੱਖਾਂ ਲੋਚਾ ਤੋਂ ਮੁਰਾਦ ਵੇਖਣਾ ਲੋਚਨ ਲੋਚਾ ਵੇਖਣਾ ਵੇਖਣ ਨੂੰ ਕਹਿੰਦੇ ਨੇ ਸੰਸਕ੍ਰਿਤ ਦੇ ਚ ਲੋਚਾ ਅੱਖਾਂ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਲੋਚਨ ਲੋਚਾ ਕਿਸੇ ਦੇ ਧਨ ਤੇ ਟਿਕ ਜਾਏ ਕਿਸੇ ਦੇ ਤਨ ਤੇ ਟਿਕ ਜਾਏ ਸanskrit ਦਾ ਸ਼ਬਦ ਹੈ ਗੁਸਤਾਖੀ ਮਾਫ ਨੂੰ ਕਹਿੰਦੇ ਨੇ ਲੋਚਾ ਲੋਚਨ ਲੋਚਾ ਲੁਚਾ ਇਹ ਸੰਸਕ੍ਰਿਤ ਦਾ ਸ਼ਬਦ ਹੈ ਇਹਦੀਆਂ ਨਿਗਾਹਾਂ ਦੂਸਰੇ ਦੇ ਧਨ ਤੇ ਟਿਕੀਆਂ ਨੇ ਇਹਦੀਆਂ ਨਿਗਾਹਾਂ ਦੂਸਰੇ ਦੇ ਰੂਪ ਤੇ ਟਿਕੀਆਂ ਨੇ ਇਹ ਲੋਚਾ ਹੈ ਇਹਦੀਆਂ ਨਿਗਾਹਾਂ ਚੋਰ ਨੇ ਇਹਦੀਆਂ ਨਿਗਾਹਾਂ ਦੋਰਾਚਾਰੀ ਨੇ ਹੱਥ ਚੋਰਵੰਤੇ ਹੱਥ ਕੜੀਆਂ ਨੇ ਪੈਰ ਗਲਤ ਪਾਸੇ ਜਾਣ ਤੇ ਬੇੜੀਆਂ ਨੇ ਪਰ ਨਜ਼ਰਾਂ ਗਲਤ ਉਹਨਾਂ ਤੇ ਕਾਨੂੰਨ ਦੀ ਪਕੜ ਚ ਨਹੀਂ ਆਉਂਦੀਆਂ ਸਮਾਜ ਦੀ ਪਕੜ ਦੇ ਚ ਨਹੀਂ ਆਉਂਦੀਆਂ ਇਸ ਵਾਸਤੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੀਆਂ ਅੱਖਾਂ ਜਿੰਨੀਆਂ ਮੈਲੀਆਂ ਨੇ ਅੱਖ ਹੱਥ ਉਤਨੇ ਮੈਲੇ ਨਹੀਂ ਨੇ ਪੈਰ ਉਤਨੇ ਮੈਲੇ ਨਹੀਂ ਨੇ ਸਾਫ਼ ਸੁਥਰੇ ਨੇ ਨਜ਼ਰਾਂ ਮੈਲੀਆਂ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂধে ਹਉ ਤਾਂ ਕੇ ਬਲ ਜਾਏ ਧਰਮ ਦੇ ਦੋ ਗੁਣ ਨੇ ਕੀ ਸੰਤੋਖ ਤੇ ਦਇਆ ਸੰਤੋਸ਼ਟ ਮਨੁੱਖ ਦੀਆਂ ਨਜ਼ਰਾਂ ਪਾਵਨ ਆਉਂਦੀਆਂ ਨੇ ਦੂਜੇ ਦੇ ਧਨ ਤੇ ਨਹੀਂ ਜਾਂਦੀਆਂ ਉਹਦੀਆਂ ਨਜ਼ਰਾਂ ਚੋਰ ਨਹੀਂ ਆਉਂਦੀਆਂ ਵਾਸ਼ਨਾ ਕਰਕੇ ਦੂਸਰੇ ਦੇ ਰੂਪ ਤੇ ਵੀ ਨਹੀਂ ਜਾਂਦੀਆਂ ਦੋਰਾਚਾਰੀ ਨਹੀਂ ਆਉਂਦੀਆਂ ਉਹ ਵੇਖਦਾ ਹੈ ਵਾਸ਼ਨਾ ਕਰਕੇ ਨਹੀਂ ਵੇਖਦਾ ਵੇਖਦਾ ਹੈ ਲੋਭ ਕਰਕੇ ਨਹੀਂ ਵੇਖਦਾ ਉਹਦੀਆਂ ਅੱਖਾਂ ਨਿਰਮਲ ਆਉਂਦੀਆਂ ਨੇ ਉਹਦੀ ਦ੍ਰਿਸ਼ਟੀ ਬੜੀ ਜੋ ਹੈ ਨਿਰਮਲ ਹੁੰਦੀ ਹੈ ਦਇਆ ਤੇ ਸੰਤੋਖ ਦਿਆਲੂ ਦੇ ਅੰਦਰੋਂ ਸੇਵਾ ਨਿਕਲਦੀ ਹੈ ਔਰ ਸੰਤੋਖੀ ਦੇ ਅੰਦਰੋਂ ਸਿਮਰਨ ਨਿਕਲਦਾ ਹੈ ਮਨ ਨੂੰ ਜਿੱਤ ਸਕਦਾ ਹੈ ਮਨੁੱਖ ਦਇਆ ਕਰਕੇ ਸੰਤੋਖ ਕਰਕੇ ਉਹ ਨਹੀਂ ਜਿੱਤ ਸਕਦਾ ਮਨ ਜੀਤਾ ਸੂਰਾ ਅਹ ਸੁੰਦਰ ਹੈ ਗੁਣਵਾਨ ਇਹ ਲੰਬਾ ਛੋੜਾ ਜਿਹੜਾ ਖੁਲਾਸਾ ਪੰਡਿਤ ਗਣੇਸ਼ਾ ਸਿੰਘ ਜੀ ਨੇ ਲਿਖਿਆ ਮੈਂ ਅਧੂਰਾ ਹੀ ਛੋੜਦਾ ਪਿਆ ਕਿਉਂਕਿ ਬਹੁਤ ਲੰਮਕ ਜਾਵਾਂਗੇ ਤੇ ਸਮਾਹ ਮੈਂ ਦੇਖਦਾ ਪਿਆ ਹੋਗੇ